ਹਾਂਜੀ, Kalika, Mahakaal ਕਾਲਿਕਾ ਅਰਾਧੀ,
ਹੂੰ
ਸਰਬਕਾਲ ਹੈ ਪਿਤਾ ਅਪਾਰਾ, ਦੇਵੀ ਕਾਲਿਕਾ ਮਾਤ ਹਮਾਰਾ।
ਹਾਂ,
Kalika ਕੀ ਹੁੰਦੀ ਹੈ?
ਕਾਲ ਕਾ ਕਾਲ ਦਾ ਇਸਤਰੀ ਲਿੰਗ ਹੈ ਕਾਲ ਕਾ।
ਕਾਲ ਦਾ ਇਸਤਰੀਲਿੰਗ
ਹਾਂ,
ਮਤਲਬ ਹੁਕਮ ਹੀ ਹੈ।
ਨਾ ਉਹ ਇਸਤਰੀ ਲਿੰਗ ਹੈ ਨਾ ਪੁਲਿੰਗ ਹੈ, ਹੁਕਮ ਹੀ ਹੈ। ਆਤਾ ਜਦ ਅਸੀਂ ਬਾਣੀ ਕਹਿੰਦੇ ਹਾਂ
ਹਾਂਜੀ,
ਇਸਤਰੀ ਲਿੰਗ ਹੈ,
ਹਾਂ ਹਾਂ,
ਜਾਂ guru ਕਹਿੰਦੇ ਆ ਤਾਂ ਪੁਲਿੰਗ ਹੈ, ਬਾਣੀ guru.
ਅੱਛਾ,
ਹੁਣ ਇਸੇ ਲਿੰਗ ਵੀ ਪੁਲਿੰਗ ਵੀ ਹੈ, ਕੀ ਕਹੋਗੇ ਇਹਨੂੰ? ਉਹ guru ਤਾਂ ਪੁਲਿੰਗ ਹੈ, ਬਾਣੀ ਇਸਤਰੀ ਲਿੰਗ ਹੈ। ਹੈਂ,
ਹਾਂਜੀ ਹਾਂਜੀ ਹਾਂਜੀ।
ਇਹ ਅਸਲ ਦੇ ਵਿੱਚ ਗੱਲ ਜਿੰਨਾ ਚਿਰ ਅਸੀਂ ਇਹ ਐਡੀ ਛੇਤੀ ਨਹੀਂ ਸਮਝ ਆਉਂਦੀ ਹੁੰਦੀ ਗੱਲ। ਉਹਨਾਂ ਨੇ ਤਾਂ ਭੁਲੇਖੇ ਪਾਏ ਨੇ, ਜਾਣ ਬੁੱਝ ਕੇ ਪਾਏ ਨੇ, ਹਰਾਮਜ਼ਾਦਗੀ ਜਾਣ ਬੁੱਝ ਕੇ ਕੀਤੀ ਹੋਈ ਹੈ ਸਪੋਕਸਮੈਨ ਦੀ। ਪਤਾ ਉਹਨੂੰ ਸਾਰਾ ਹੀ ਹੈ, ਮੇਰੇ ਤੋਂ ਸਾਰੀ ਗੱਲ ਸੁਣੀ ਹੋਈ ਹੈ ਉਹਦੀ।
ਕਿਹਦੀ ਗੱਲ ਕਰ ਰਹੇ ਹੋ?
ਸਪੋਕਸਮੈਨ ਨੇ ਜਿਹੜੇ ਭੁਲੇਖੇ ਪਾਏ ਨੇ ਨਾ, ਉਹਨੇ ਜਾਣ ਕੇ ਪਾਏ ਨੇ, ਉਹਦਾ ਉਹਨੂੰ ਤਾਂ ਪਤਾ ਸਾਰੀ ਗੱਲ ਮੇਰੇ ਤੋਂ ਸੁਣੀ ਸਮਝੀ ਹੋਈ ਹੈ ਉਹਦੀ।
ਅੱਛਾ, ਠੀਕ ਹੈ,
ਉਹਨੂੰ ਪਤਾ ਸੀ ਵੀ ਇਹਦੇ ਬਿਨਾਂ ਜਵਾਬ ਨਹੀਂ ਕਿਸੇ ਕੋਲ। ਇਹ ਹੈ ਖਿਲਾਫ ਸ਼੍ਰੋਮਣੀ ਕਮੇਟੀ ਦੇ ਵੀ ਇਹਨੇ ਮੂਹਰੇ ਆਉਣਾ ਨਹੀਂ, ਉਹਨਾਂ ਕੋਲ ਜਵਾਬ ਹੈ ਨਹੀਂ।
ਠੀਕ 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 ਠੀਕ
ਉਹਨੂੰ ਨਹੀਂ ਸੀ ਇਹ ਭਰੋਸਾ ਵੀ ਇਹ ਬਿਨਾਂ ਬੁਲਾਏ ਹੀ ਮੂਹਰੇ ਆ ਜਾਊਗਾ ਸਾਰਿਆਂ ਦੇ। ਮੈਨੂੰ ਆਉਣਾ ਪਿਆ। ਜਦ ਇਹ guru ਸਭ ਕੁਝ ਇਹ ਧਵਸਤ ਕਰਨਾ ਚਾਹੁੰਦਾ ਸਾਡਾ ਲੋਕਾਂ ਨੂੰ, ਇਹ ਤਾਂ ਬੇਈਮਾਨ ਲੋਕ ਨੇ, ਸੁਧਾਰਵਾਦੀ ਤਾਂ ਕੁਝ ਹੈ ਨਹੀਂ ਉਹਨਾਂ ਕੋਲ, ਪਬਲਿਕ ਨੂੰ ਪਤਾ ਕੋਈ ਨਹੀਂ।
ਠੀਕ ਜੀ,
ਉਹ ਬਾਣੀ guru ਹੁਣ ਇੱਥੇ ਇੱਥੇ ਕਾਹਦੇ ਲਈ ਸ਼ੰਕਾ ਕਰਦੇ?
ਹਾਂ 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 ਹਾਂ
ਬਾਣੀ ਇਸਤਰੀ ਲਿੰਗ ਹੈ, guru ਪੁਲਿੰਗ ਹੈ, ਇੱਥੇ ਸ਼ੰਕਾ ਨਹੀਂ ਕਰਦੇ, ਉੱਥੇ ਕਰਦੇ ਨੇ। ਜਿੰਨੀਆਂ ਸ਼ੰਕਾਵਾਂ ਉਹ ਤੇ ਹੋ ਸਕਦੀ ਹੈ, ਉਹ ਤੋਂ ਜ਼ਿਆਦਾ ਨੇ ਆਤੇ ਹੋ ਸਕਦੀ ਹੈ ਜੇ ਮੈਂ ਕਰਨ ਲੱਗਾ। ਪਰ guru ਆਰ ਤੇ ਇਹਨਾਂ ਦੀ ਅੰਨੀ ਸ਼ਰਧਾ ਹੈ, ਆਰ guru ਗ੍ਰੰਥ ਦਾ ਅੰਨੀ ਸ਼ਰਧਾ ਇਹਨਾਂ ਦੀ, ਗਿਆਨ ਉਹਦਾ ਵੀ ਨਹੀਂ ਹੈਗਾ ਇਹਨਾਂ ਨੂੰ, ਅੰਨੀ ਸ਼ਰਧਾ ਉੱਥੇ ਵੀ।
ਹਾਂ, ਇਹ ਚੀਜ਼ ਤਾਂ ਹੈਗੀ ਹੈ। ਠੀਕ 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 ਠੀਕ।
ਪਰ ਜੇ ਉੱਥੇ ਕੋਈ ਖੜੀ ਕਰਦੇ ਸ਼ੰਕਾ, ਫਿਰ ਕੀ ਕਰਨਗੇ
ਫਿਰ ਭੱਜਦੇ ਫਿਰਨਗੇ, ਹੋਰ ਕੀ।
ਭਾਈ? ਤੇ ਫਿਰਨਗੇ ਫਿਰ
ਹਾਂ ਹਾਂ ਹਾਂ,
ਲੱਗੀ ਸਮਝਣ।
ਠੀਕ ਹੈ ਜੀ। ਚਲੋ ਵੈਸੇ ਡੈਫੀਨੇਸ਼ਨ ਗੁਰਮੁਖੀ।
ਹਾਂ, ਗੱਲ ਕੁਛ ਵੀ ਨਹੀਂ ਹੈ। ਕਾਲ ਕਾ ਵੀ ਹੁਕਮ ਹੈ, ਕਾਲ ਕਾ ਬਾਣੀ ਹੈ, ਇੱਛਾ ਜਿਹੜੀ ਪਰਮੇਸ਼ਰ ਦੀ ਇੱਛਾ ਸ਼ਕਤੀ ਹੈ ਉਹੀ ਕਾਲ ਹੈ। ਭਾਣਾ, ਭਾਣਾ ਕੀ ਹੈ?
ਹੂੰ ਹੂੰ
ਭਾਣਾ ਕੀ ਹੈ? ਭਾਣਾ ਹੀ ਹੁਕਮ ਹੈ, ਭਾਣਾ ਹੀ ਇੱਛਾ ਹੈ ਉਹਦੀ।
ਠੀਕ ਹੈ।
ਜੇ ਇੱਛਾ ਕਹਿੰਦੇ ਆ ਤਾਂ ਇਸਤਰੀ ਲਿੰਗ ਹੈ, ਜੇ ਭਾਣਾ ਕਹਿੰਦੇ ਆ ਤਾਂ ਪੁਲਿੰਗ ਹੈ।
ਠੀਕ ਹੈ। ਤੇ Mahakaal ਕਾਲਿਕਾ ਅਰਾਧੀ ਦਾ ਕੀ ਅਰਥ ਬਣਦਾ?
ਹੈਂ? Mahakaal ਕਹਿ ਲਓ, ਚਾਹੇ ਉਹਨੂੰ Kalika ਕਹਿ ਲਓ, ਉਹਦੀ ਆਰਾਧਨਾ ਕੀਤੀ, ਹੁਕਮ ਦੀ ਆਰਾਧਨਾ ਕੀਤੀ। ਨਾਮ ਦੀ ਆਰਾਧਨਾ ਹੁਕਮ ਦੀ ਆਰਾਧਨਾ ਹੀ ਕੀਤੀ ਜਾ ਸਕਦੀ ਹੈ। ਹੁਕਮ ਜਪਿਆ ਨਹੀਂ ਜਾ ਸਕਦਾ,
ਠੀਕ ਹੈ।
ਹੁਕਮ ਦਾ ਸਿਮਰਨ ਨਹੀਂ ਹੁੰਦਾ, ਹੁਕਮ ਦੀ ਆਰਾਧਨਾ ਹੁੰਦੀ ਹੈ। ਆਰਾਧਨਾ ਕੀ ਹੁੰਦੀ ਹੈ?
ਹਾਂਜੀ।
ਬੱਦਲ ਹੈਗਾ ਖੜਾ, ਪਾਣੀ ਵੀ ਬੱਦਲ 'ਚ ਬਹੁਤ ਹੈ, ਪਰ ਬਰਸਦਾ ਨਹੀਂ, ਕਣੀ ਨਹੀਂ ਸੁੱਟਦਾ।
ਠੀਕ ਹੈ।
ਫਿਰ ਅਸੀਂ ਕੀ ਕਰਾਂਗੇ? ਆਰਾਧਨਾ ਕਰਾਂਗੇ, ਇਹਨੂੰ ਆਰਾਧਨਾ ਕਹਿੰਦੇ ਨੇ।
ਠੀਕ ਹੈ ਜੀ।
ਸਾਡੇ ਵਾਸਤੇ ਬਾਹਰ ਹੈ, ਤੂੰ ਤੇਰੀ ਕਿਰਪਾ, ਕਿਰਪਾ ਵਾਸਤੇ ਆਰਾਧਨਾ ਹੁੰਦੀ ਹੈ ਉਹਦੀ।
ਠੀਕ ਹੈ।
ਜਿਹੜਾ ਅਗਿਆਨ ਹੈ ਗੁਰਬਾਣੀ ਦਾ, ਇਹਨੂੰ ਤਾਂ ਅਸੀਂ ਜਪਣਾ ਸਮਝਣਾ, ਆਪਣੀ ਬੁੱਧੀ ਤੇ ਕੰਮ ਲੈਣਾ।
ਠੀਕ ਹੈ। ਇੱਕ ਬਾਬਾ ਜੀ ਹੋਰ ਗੱਲ ਹੈ, ਜਿਵੇਂ ਕਹਿੰਦੇ ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ, ਇੱਥੇ ਇੱਥੇ ਵੀ ਕਹਿੰਦੇ ਸਰਬਕਾਲ ਹੈ ਪਿਤਾ ਅਪਾਰਾ, ਦੇਵਕਾਲ ਕਾ ਮਾਤ ਹਮਾਰਾ।
ਹਾਂ, ਆ ਮੇਰਾ ਹੀ ਆਇਆ ਫਿਰ, ਮੇਰੀ ਨਹੀਂ ਆਇਆ। ਕੋਈ ਗੱਲ ਆ ਵੀ ਤਾਂ ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਇੱਕੋ ਹੀ ਗੱਲ ਹੈ। ਪਿਤਾ ਵੀ ਉਹੀ ਹੈ, ਮਾਤਾ ਵੀ ਹੈ, ਕਾਲ ਵੀ ਉਹੀ ਹੈ, Kalika ਵੀ ਉਹੀ ਹੈ।
ਹਾਂਜੀ, ਮਾਤ ਹਮਾਰਾ, ਇਹ ਵੀ ਠੀਕ ਹੈ, ਸੇਮ।
ਨਿਰਾਕਾਰ ਦੇ ਵਿੱਚ ਹੈ ਮਾਤ ਹਮਾਰਾ,
ਹਾਂਜੀ।
ਹਮਾਰੀ ਨਹੀਂ ਲਿਖਿਆ, ਹਮਾਰਾ ਲਿਖਿਆ। ਇੱਥੇ ਵੀ ਹਮਾਰਾ ਲਿਖਿਆ, ਉੱਥੇ ਉੱਥੇ ਵੀ ਲਿਖਿਆ, ਪੁਲਿੰਗੇ ਵਰਤਿਆ।
ਮੇਰਾ। ਹਾਂਜੀ ਹਾਂਜੀ ਹਾਂਜੀ।
ਤੂੰ ਮੇਰਾ ਮਾਤਾ, ਉੱਥੇ ਮੇਰਾ ਮਾਤਾ, ਇੱਥੇ ਹਮਾਰਾ। ਇੱਥੇ ਹਮਾਰੀ ਨਹੀਂ ਲਿਖਿਆ, ਉੱਥੇ ਮੇਰੀ ਨਹੀਂ ਲਿਖਿਆ।
ਠੀਕ ਹੈ।
ਕਿੰਨੀ ਕਿੰਨੀ ਮੇਲ ਹੈ ਦੋਹਾਂ ਗੱਲਾਂ ਦਾ, ਸਿਨੋਨਿਮ ਹੋ ਗਿਆ ਨਾ ਦੋਵੇਂ ਗੱਲਾਂ।
ਹਾਂਜੀ ਹਾਂਜੀ ਬਿਲਕੁਲ।
ਆਦਰ ਦਸਵੀਂ ਇੱਕੋ ਹੋ ਗਈਆਂ ਨਾ ਦੋਵੇਂ ਗੱਲਾਂ।
ਹਾਂਜੀ, ਠੀਕ।
ਇਹ ਕਿਵੇਂ ਕਹਿ ਦੇਣਗੇ ਵੀ ਆਹ ਤੋਂ ਬਾਣੀ ਆਦਿ ਦੀ ਹੈ, ਵੱਖਰੀ ਹੈ, ਵੱਖਰੀ ਹੈ।
ਠੀਕ ਠੀਕ ਠੀਕ। ਇੱਕ ਬਾਬਾ।
ਸਗੋਂ ਇਹ ਗੱਲਾਂ ਮੇਲ ਕਰਦੀਆਂ ਨੇ, ਸਗੋਂ ਇਹਨਾਂ ਦੇ ਖਿਲਾਫ ਨੇ ਗੱਲਾਂ ਜਿਹੜੇ ਸ਼ੰਕਾ ਕਰਦੇ ਨੇ।
ਠੀਕ ਹੈ। ਇੱਕ ਇਹ Kalika ਤੇ ਚੰਡੀ ਸੇਮ ਚੀਜ਼ ਹੈ?
ਹੈਂ?
Kalika ਤੇ ਚੰਡੀ ਸੇ ਇੱਕੋ ਹੀ ਗੱਲ ਹੈ?
ਹਾਂ, ਨਹੀਂ, Kalika ਚੰਡੀ ਕਿਵੇਂ ਹੋ ਜੂ?
ਜਿਵੇਂ ਇਹ ਚੰਡ ਪ੍ਰਚੰਡ ਅਖੰਡ ਲੀਏ ਕਰ, Kalika ਕਾਲ ਹੀ ਜਿਉ ਅਰਜੀ ਹੈ।
ਉਹ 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 ਹੋਰ ਹੈ, ਇਹ ਮੱਤਾਂ ਦਾ ਕਾਲ ਹੈ ਨਾਮ, ਇੱਥੇ ਪਖੰਡਵਾਦ ਦਾ ਕਾਲ ਹੈ। ਇੱਥੇ
ਅੱਛਾ, ਠੀਕ ਹੈ।
ਇਹ ਕਾਲ ਹੈ, ਉੱਥੇ Mahakaal ਹੈ। ਜਿਵੇਂ ਕਾਲ ਦਾ ਕਾਲ ਹੀ ਕਾਲ ਅੱਗੇ ਬੇਨਤੀ ਕਰਦਾ ਹੋਵੇ ਹੈ,
ਠੀਕ ਹੈ।
ਕਾਲ ਹੀ ਕਾਲ ਦੇ ਸਾਹਮਣੇ ਅਰਜ਼ ਕਰਦਾ ਹੋਵੇ, ਉਹ ਗੁਰਮੁਖ ਹੈ ਚੰਡੀ, ਪਰ ਉਹਨਾਂ ਦੀ ਕਾਲ ਰੂਪ ਹੈ ਪਖੰਡਵਾਦ ਦੀ।
ਹਾਂ, ਠੀਕ ਹੈ ਜੀ।
ਹੈਂ,
ਉਹ ਫਿਰ ਤਾਂ ਉਹਨੂੰ Kalika ਕਿਹਾ ਹੈ।
ਹਾਂ, ਤਾਂ ਕਿ
ਠੀਕ ਹੈ, ਕਿਉਂਕਿ ਲਿਖਿਆ ਤੂੰ ਮੀ ਰਾਮ ਹੈ ਕਿ ਹਟੀ ਦੈਤ ਘਾਇਓ, ਤੁਮੀ ਕ੍ਰਿਸ਼ਨ ਹੈ ਕੰਸ ਕੇਸੀ ਖਪਾਇਓ, ਤੂੰ ਹੀ ਜਾਲਪਾ Kalika ਕਹਿ ਬਖਾਨੀ।
ਹਾਂ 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 ਹਾਂ
ਠੀਕ ਹੈ ਜੀ। ਇੱਕ ਹੋਰ ਗੱਲ, ਜਿਹੜੀ ਮਤੀ ਦੇਵੀ ਹੈ ਗੁਰੂ ਗ੍ਰੰਥ ਸਾਹਿਬ ਵਿੱਚ ਆਈ।
ਮੱਤੀ ਬੱਤੀ ਮਤੀ ਨਹੀਂ ਹੈ।
ਮੱਤੀ, ਹਾਂਜੀ।
ਮੱਤੀ ਦਾ ਮਤਲਬ ਗੁਰਮਤਿ ਰੂਪੀ ਦੇਵੀ। ਮੱਤ ਜਿਹੜੀ ਹੈ ਇਹੀ ਦੇਵੀ ਹੈ। ਮੱਤ ਤੋਂ ਦੇਵੀ ਤੋਂ ਹੀ ਕੁਝ ਮਿਲਦਾ ਹੁੰਦਾ, ਮੱਤੇ ਕੁਝ ਦੇ ਰਹੀ ਹੈ ਸਾਨੂੰ,
ਅੱਛਾ,
ਗੁਰਮਤਿ ਗਿਆਨ ਦੇ ਰਹੀ ਹੈ। ਇਹਨੇ ਜਨਮ ਪਦਾਰਥ ਦੇਣਾ, ਇਹਨੇ ਗਿਆਨ ਪਦਾਰਥ, ਚਾਰੇ ਪਦਾਰਥ ਗੁਰਮਤਿ ਤੋਂ ਹੀ ਮਿਲੇ ਨੇ, ਹੋਰ ਕਿੱਥੋਂ ਮਿਲਣੇ ਨੇ?
ਠੀਕ ਹੈ,
ਜਿਸ ਵਕਤ ਇਹ ਜੰਗ ਕਰਦੀ ਹੈ ਉਸ ਵਕਤ Kalika ਦਾ ਰੂਪ ਹੈ। ਭਗਤਾਂ ਦਾ ਜਿਹੜਾ ਹੈਗਾ ਭਗਤ ਵਛਲ ਹੈ, ਭਗਤਾਂ ਦਾ ਰਕਸ਼ਕ ਹੈ, ਦੁਸ਼ਮਣਾਂ ਦਾ ਭਕਸ਼ਕ ਹੈ। ਜਿੱਥੇ ਭਕਸ਼ਕ ਹੈ ਉੱਥੇ Kalika ਹੈ, ਕਾਲ ਹੈ।
ਠੀਕ ਹੈ,
ਜਿੱਥੇ ਰਕਸ਼ਕ ਹੈ ਉੱਥੇ ਨਹੀਂ ਹੈ, ਉੱਥੇ ਉੱਥੇ ਦੇਵੀ ਹੈ। ਦੇਵੀ ਦੇਵਤਿਆਂ ਵਾਸਤੇ ਹੈ, ਰਾਖਸ਼ਾਂ ਵਾਸਤੇ, ਵਿਰੋਧੀਆਂ ਵਾਸਤੇ ਭਕਸ਼ਕ ਹੈ। ਸਮਝਿਆ ਹੁਣ ਤੂੰ?
ਠੀਕ ਹੈ ਜੀ।
ਜਿਹਨੂੰ ਜੀਵਨ ਦਾਨ ਦੇ ਰਹੀ ਹੈ ਉਹਦੀ ਰਕਸ਼ਕ ਹੈ, ਜਿਹਦਾ ਜਿਹਦੀ ਵਿਚਾਰਧਾਰਾ ਨੂੰ ਖਤਮ ਕਰ ਰਹੀ ਹੈ ਉਹਦੀ ਭਕਸ਼ਕ ਹੈ। ਜਿਹਨੂੰ ਮਾਰ ਰਹੀ ਹੈ, ਮਾਰੇ ਹੋਏ ਜਿਹੜੇ ਨੇ ਉਹ ਜਨਮ ਮਰਨ ਨੇ, ਜਿਨ੍ਹਾਂ ਨੂੰ ਮਾਰ ਕੇ ਜਨਮ ਮਰਨ ਦੇ ਵਿੱਚ ਰੱਖ ਰਹੀ ਹੈ ਉਹਨਾਂ ਦੀ ਭਕਸ਼ਕ ਹੈ, ਉਹਨਾਂ ਵਾਸਤੇ ਕਾਲ ਰੂਪ ਹੈ। ਜਿਹੜਾ ਇਹਨਾਂ ਦਾ ਭਗਵਾਨ ਹੈ ਉਹ ਕਾਲ ਵਸ ਹੈ, ਕਾਲ ਹੀ ਪਾਏ ਉਹ ਭਗਵਾਨ। ਹੁਣ ਇਹ ਪੰਡਤ ਲਿਖ ਦੂਗਾ ਇਹ ਗੱਲ?
ਹਾਂ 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 ਨਹੀਂ, ਪੰਡਤ ਪੰਡਤ ਤੇ ਤਾਂ ਇਹ ਗੱਲ ਵੈਸੇ ਵੀ ਕਹਿਣੀ ਮੂਰਖਤਾ ਹੈ।
ਹੈਂ?
ਪੰਡਤ ਤੇ ਤਾਂ ਉਹੀ ਗੱਲ ਕਹੇਗਾ ਜਿਹੜਾ ਅੰਨਾ ਹੈ, ਜਿਹਨੇ ਉੱਪਰੋਂ ਕੁਛ ਨਹੀਂ ਪੜ੍ਹਿਆ, ਥੱਲੋਂ ਕੁਛ ਨਹੀਂ ਪੜ੍ਹਿਆ, ਇੱਕ ਆਧ ਲਾਈਨ ਵਿੱਚੋਂ ਚੱਕ ਕੇ ਕੋਟ ਕਰਤੀ, ਕੁਛ ਵੀ ਲਿਖਤਾ।
ਹਾਂ, ਕਾਲ ਹੀ ਪਾਏ ਭਇਓ ਭਗਵਾਨ ਸੋ ਜਾਗਤੇ ਹੈ ਜਗ ਜਾਕੀ ਕਲਾ ਹੈ। ਉਹ ਕੌਣ ਹੈ ਭਗਵਾਨ?
ਹਾਂ
ਅੰਦਰ ਹੈ ਜਿਹੜਾ ਅੰਦਰ ਵਾਲਾ, ਜਿਹਨੂੰ ਕਿਹਾ ਹੈ, ਜਿਹੜਾ ਇਹਦਾ ਮੂਲ ਹੈ, ਆਪਣਾ ਮੂਲ ਪਛਾਣ, ਉਹ ਭਗਵਾਨ ਹੈ, ਉਹ ਵੀ ਕਾਲਵਸ ਹੈ।
ਹਾਂ, ਠੀਕ ਹੈ,
ਕਾਲ ਹੀ ਪਾਏ ਭਇਓ ਭਗਵਾਨ ਸੋ ਜਾਗਤ ਹੈ ਜਗ ਜਾਕੀ ਕਲਾ ਹੈ। ਜਿਹਦੀ ਕਲਾ ਨਾ ਜੀਵ ਆ ਸਾਰੇ ਸਰੀਰ ਤੁਰੇ ਫਿਰਦੇ ਨੇ,
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਉਹਦੀ ਕਲਾ ਨਾਲ ਤੁਰੇ ਫਿਰਦੇ ਨੇ ਸਰੀਰ, ਉਹੀ ਸਾਹ ਲੈਂਦਾ, ਉਹ ਵੀ ਕਾਲਵਸ ਹੈ।
ਹਾਂ,
ਭਗਵਾਨ ਕਾਲਵਸ ਹੁੰਦਾ। ਉਹ ਪਰਮੇਸ਼ਰ ਜਿਹੜਾ ਹੈਗਾ ਸਾਡੇ ਕੋਲ ਇੱਕ ਲਫ਼ਜ਼ ਪਰਮੇਸ਼ਰ ਹੈ Mahakaal.
ਠੀਕ ਹੈ, ਠੀਕ ਹੈ।
ਹਾਂ
ਭਗਵਾਨ ਤਾਂ ਬੇਸਿਕਲੀ ਭਾਗਿਆਵਾਨ ਹੁੰਦਾ, ਭਾਗਿਆਵਾਨ ਤੋਂ ਭਗਵਾਨ ਬਣਿਆ।
ਹਾਂ, ਭਾਗਿਆਵਾਨ ਭਗਵਾਨ, ਮਨ ਮਨ ਦਾ ਭਗਵਾਨ ਉਹੀ ਹੈ।
ਠੀਕ ਹੈ।
ਵਿਧਾਤਾ ਵੀ ਉਸੇ ਨੂੰ ਕਿਹਾ ਹੋਇਆ, ਮਨ ਵਾਸਤੇ ਤਾਂ ਵਿਧਾਤਾ ਉਹੀ ਹੈ।